ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਮਹਾਪੰਚਾਇਤ ਸੱਦੀ ਗਈ ਹੈ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਠਾਠਾਂ ਮਾਰਦਾ ਇਕੱਠ ਮੁੜ ਤੋਂ ਜਿਹੜਾ ਕਿ ਨਜ਼ਰ ਆਵੇਗਾ ਤੇ ਉੱਥੇ ਹੀ ਦੋਵੇਂ ਸਰਕਾਰਾਂ ਨੂੰ ਲਲਕਾਰਿਆ ਜਾਵੇਗਾ। ਪੰਜਾਬ ਅਤੇ ਕੇਂਦਰ ਸਰਕਾਰ ਦੇ ਉੱਤੇ ਜਿਹੜੇ ਕਿ ਲਗਾਤਾਰ ਪਲਟਵਾਰ ਵੀ ਜਿਹੜੇ ਕਿ ਕਿਸਾਨ ਜਥੇਬੰਦੀਆਂ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀ ਨੇ ਇੱਕ ਵੱਡੀ ਜਿਹੜੀ ਕਿ ਅਪੀਲ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਬਿਜਲੀ ਸੈਕਟਰ ਤੇ ਅਰ ਇਹ ਤੋਂ ਅਗਾਂਹ ਪੂਰੇ ਸਾਡੇ ਕਾਰੋਬਾਰ ਤੇ ਜਿਹੜੀ ਅੱਖ ਆ, ਉਸ ਅੱਖ ਦੇ ਵਿੱਚ ਤੀਰ ਮਾਰਨ ਲਈ ਵੀ ਉਹ ਅੱਖ ਅਸੀਂ ਕਾਣੀ ਕਰ ਦਈਏ। ਵੱਧ ਤੋਂ ਵੱਧ ਗਿਣਤੀ ਵਿੱਚ ਮਾਤਾਵਾਂ ਭੈਣਾਂ ਸਮੇਤ ਲੱਖਾਂ ਦੀ ਗਿਣਤੀ ਜਿਹੜੀ ਆ ਰਹੀ ਆ, ਵੱਧ ਤੋਂ ਵੱਧ ਗਿਣਤੀ ਵਿੱਚ ਆਇਆ ਜਾ ਸਕੇ 20 ਨੂੰ, ਔਰ ਮੂੰਹ ਤੋੜ ਜਵਾਬ ਦੇਣਾ ਹੈਗਾ ਅਸੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ। ਜਿਹੜੇ ਤੁਹਾਡੇ ਅੰਦੋਲਨ ਦਾ ਸਦਕਾ ਜਿਹੜਾ ਵਾ, ਜਿਹੜਾ 65,533 ਏਕੜ ਦਾ ਨੋਟੀਫਿਕੇਸ਼ਨ ਰੱਦ ਹੋ ਗਿਆ ਵਾ, ਪਰ ਜ਼ਮੀਨਾਂ ਖੋਹਣ ਤੇ ਜਿਹੜਾ ਕਾਰਪੋਰੇਟ ਦੀ ਨੀਤ ਆ, ਉਹ ਹਜੇ ਵੀ ਮਾੜੀ ਆ, ਕੇਂਦਰ ਦੀ ਵੀ ਮਾੜੀ ਆ, ਪੰਜਾਬ ਦੀ ਵੀ ਮਾੜੀ ਆ। ਫਿਰ ਏਜੰਡਾ ਕੱਢਣਗੇ। ਇਹਦੀ ਪੱਕੀ ਰੋਕ ਲਾਉਣ ਲਈ, ਇਹਦੀ ਪੱਕੀ ਪਹਿਰੇਦਾਰੀ ਕਰਨ ਲਈ ਵੱਡੇ ਤੋਂ ਵੱਡਾ ਇਕੱਠ ਕਰਨਾ ਚਾਹੀਦਾ। ਮੈਂ ਅੱਜ ਤੁਹਾਨੂੰ ਦੱਸਣਾ ਚਾਹੂੰਗਾ ਕਿ ਦੇਖੋ, ਕੱਲ੍ਹ ਰਾਤ ਦੇ ਹੀ ਜੁਟੇ ਹੋਏ ਆ ਆਪਾਂ, ਔਰ ਇੱਥੇ ਸਾਡੇ ਬੀਕੇਯੂ ਦੁਆਬਾ ਦੇ ਜਿਹੜੇ ਆਗੂ ਆ, ਉਹ ਵੀ ਲੱਗੇ ਹੋਏ ਨੇ। ਇੱਧਰ ਆਪਣਾ ਤੁਸੀਂ ਸਪੀਕਰ ਦੇਖ ਲਓ ਵੀ ਇਹ ਲਗਭਗ ਇਹਦੇ ਨਾਲੋਂ ਡਬਲ ਪੀਕਾਂ ਹਾਲੇ ਲੱਗੀਆਂ ਹੈਗੀਆਂ ਵਾ। ਏਡੇ ਵੱਡੇ ਪ੍ਰਬੰਧ ਅਸੀਂ ਕਰ ਰਹੇ ਹੈਗੇ ਆ ਵੀ ਏਡੀ ਵੱਡੀ ਰੈਲੀ ਹੈਗੀ ਆ। ਤੁਹਾਨੂੰ ਮੰਡੀ ਦੇ ਵਿੱਚ ਲਗਭਗ 200-300 ਬੰਦਾ, ਕੁਝ ਟੈਂਟ ਵਾਲਿਆਂ ਦਾ, ਸਪੀਕਰ ਵਾਲਿਆਂ ਦਾ, ਕੁਝ ਆਪਣੇ ਵਲੰਟੀਅਰ ਤੁਰੇ ਫਿਰਦੇ ਦੀਂਹਦੇ ਹੋਣੇ ਆ। ਅੱਜ ਕਿਸਾਨ ਮਜ਼ਦੂਰ ਮੋਰਚਾ ਦੀਆਂ ਬਾਕੀ ਜਥੇਬੰਦੀਆਂ ਵੀ ਇੱਥੇ ਪਹੁੰਚ ਕੇ ਸਾਰੀ ਤਿਆਰੀ ਦਾ ਔਰ ਹੋਰ ਸਾਰੇ ਗੱਲਾਂ ਦਾ ਅੱਜ ਪੂਰਾ ਮੁਕੰਮਲ ਪ੍ਰਬੰਧ ਕਰਨਗੀਆਂ। ਕੁਝ ਹੋਰ ਮੌਕੇ ਦੇ ਏਜੰਡੇ ਵਿਚਾਰੇ ਜਾਣਗੇ, ਆਉਣ ਵਾਲੇ ਸਮੇਂ ਵਿੱਚ ਕੀ ਕਰਨਾ, ਕਿੱਦਾਂ ਕਰਨਾ, ਕੀ ਆ, ਕਿਵੇਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦੀ ਏਕਤਾ ਕਰਕੇ ਜਿਹੜਾ ਐਡਾ ਵੱਡਾ ਬਿਜਲੀ ਬੋਰਡ ਦਾ ਨਿੱਜੀਕਰਨ ਦਾ ਹਮਲਾ ਵਾ, ਜਿਵੇਂ ਚਿੱਪ ਵਾਲੇ ਮੀਟਰ ਹੈ, ਪ੍ਰੀਪੇਡ ਮੀਟਰ ਹੈ, ਬਹੁਤ ਵੱਡੀ ਲੋਕਾਂ ਨੂੰ ਚੋਭ ਆ, ਲੋਕ ਇਹਨੂੰ ਨਹੀਂ ਬਰਦਾਸ਼ਤ ਕਰਨਾ ਚਾਹੁੰਦੇ। ਭਾਰਤ ਅਮਰੀਕਾ ਸਮਝੌਤਾ ਵਾ, ਜਿਹਦੇ 'ਚ ਖੇਤੀ sector, dairy sector, poultry sector ਨਾਲ ਉਹ ਜਾ ਰਿਹਾ ਹੈਗਾ ਸਾਡਾ। ਔਰ ਇਹ ਤੋਂ ਅਗਾਂਹ ਜਿਹੜਾ ਮੰਡੀਕਰਨ ਦਾ, ਨਿੱਜੀਕਰਨ ਦਾ ਖਲੜਾ, ਉਹ ਵੀ ਸਾਡੇ ਸਿਰ ਤੇ ਖੜਾ ਹੈਗਾ ਵਾ। ਇਹਦੇ ਨਾਲ ਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਹਜੇ ਜਿਉਂ ਦਾ ਤਿਉਂ ਆ, ਪੰਜਾਬ ਦੇ ਕਿਸਾਨਾਂ ਸਿਰ ਚੜ੍ਹਿਆ ਕਰਜ਼ਾ, ਔਰ ਇਹ ਤੋਂ ਅਗਾਂਹ ਸ਼ੰਭੂ ਖਨੌਰੀ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਕੇਂਦਰ ਨਾਲ ਰਲ ਕੇ ਜੋ ਕੁਝ ਵੀ ਕੀਤਾ ਹੈਗਾ, ਉਹ ਵੀ ਤੁਹਾਨੂੰ ਪਤਾ, ਉਹਦਾ ਵੀ ਮੁਆਵਜ਼ਾ ਹਜੇ ਲੈਣਾ ਬਾਕੀ ਆ। ਜਿਵੇਂ ਲੋਕਾਂ ਨੇ ਤਖੱਲਸ ਦਿੱਤਾ ਭਗਵੰਤ ਮਾਨ ਨੂੰ ਟਰਾਲੀ ਚੋਰ ਦਾ, ਇਹ ਵੀ ਤੁਹਾਡੇ ਸਾਹਮਣੇ ਆ। ਔਰ ਜਿਹੜੀ ਇਹਨਾਂ ਦੀ ਨੀਅਤ ਆ, ਜਿਹੜਾ ਮਨੀਸ਼ ਸਿਸੋਦੀਆ ਦਾ ਬਿਆਨ ਆ, ਔਰ ਕਈਆਂ ਨੂੰ ਲੱਗਦਾ ਸੀ ਵੀ ਅਸੀਂ ਕਿਤੇ ਗਲਤ ਇਹਨਾਂ ਬਾਰੇ ਸ਼ਨਾਖਤ ਕਰ ਰਹੇ। ਅਸੀਂ ਸਹੀ ਕਿਹਾ ਸੀ ਵੀ ਇਹ ਆਰਐਸਐਸ ਦੀ ਨਾਗਪੁਰ ਤੋਂ ਚੱਲਦੀ ਪਾਲਿਸੀ ਵਾਲੀ ਟੀਮ ਆ, ਤੋਂ ਨਾਗਪੁਰ ਦਾ ਏਜੰਡਾ ਉਹਨਾਂ ਨੇ ਅਪਣਾਇਆ, ਉਹ 'ਚ ਕੋਈ ਦੋ ਰਾਏ ਵੀ ਨਹੀਂ ਹੈਗੀ ਔਰ ਉਹ ਕਰਨਗੇ।